ਸਿੱਧੂ ਮੂਸੇਵਾਲੇ ਦੀ ਹਵੇਲੀ 'ਚ ਫਿਰ ਲੱਗੀਆਂ ਰੌਣਕਾਂ, ਛੋਟੇ ਸ਼ੁਭ ਦੀ ਮਨਾਈ ਬੜੀ ਧੂਮ-ਧਾਮ ਦੇ ਨਾਲ ਪਹਿਲੀ ਲੋਹੜੀ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਛੋਟਾ ਸ਼ੁਭ ਮਾਂ ਦੀ ਗੋਦੀ ਦੇ ਵਿੱਚ ਹੈ ਤੇ ਬੜਾ ਜਸ਼ਨ ਵਾਲਾ ਮਾਹੌਲ, ਫਿਰ ਤੋਂ ਖੁਸ਼ੀਆਂ ਹਵੇਲੀ ਦੇ ਵਿੱਚ ਵਾਪਸ ਪਰਤੀਆਂ ਨੇ। ਇਹ ਮਾਹੌਲ ਬਿਆਨ ਕਰਦਾ ਕਿ ਜਿਵੇਂ ਪਹਿਲਾਂ ਸਿੱਧੂ ਹਵੇਲੀ ਦੇ ਵਿੱਚ ਰੌਣਕਾਂ ਲਾਉਂਦਾ ਸੀ, ਉਸੇ ਤਰ੍ਹਾਂ ਫਿਰ ਤੋਂ ਰੌਣਕਾਂ ਜਿਹੜੀਆਂ ਨੇ ਉਹ ਹਵੇਲੀ ਦੇ ਵਿੱਚ ਲੱਗੀਆਂ ਨੇ ਤੇ ਫਿਰ ਉਹੀ ਬਹਾਰ। ਬੜੀ ਧੂਮ-ਧਾਮ ਨਾਲ ਹਵੇਲੀ ਦੇ ਵਿੱਚ ਲੋਹੜੀ ਦਾ ਤਿਉਹਾਰ ਪੂਰੇ ਰੀਤੀ ਰਿਵਾਜਾਂ ਦੇ ਨਾਲ ਮਨਾਇਆ ਗਿਆ ਤੇ ਸਿੱਧੂ ਮੂਸੇਵਾਲਾ ਛੋਟਾ ਸ਼ੁਭ ਲੋਹੜੀ ਬਾਲ ਕੇ ਉਸ ਤੋਂ ਬਾਅਦ ਲੋਹੜੀ ਦੇ ਸਾਰੇ ਰੀਤੀ ਰਿਵਾਜ ਕਰਦਾ ਨਜ਼ਰ ਆਇਆ ਤੇ ਛੋਟਾ ਸ਼ੁਭ ਮਾਂ ਦੀ ਗੋਦੀ ਦੇ ਵਿੱਚ ਉਹੀ ਮਾਂ ਦਾ ਪਿਆਰ ਦੁਲਾਰ ਤੇ ਮਾਸੀਆਂ ਦਾ ਪਿਆਰ ਛੋਟੇ ਸ਼ੁਭ ਲਈ ਦੇਖਣ ਨੂੰ ਮਿਲਿਆ ਤੇ ਆਸ ਪੜੋਸ ਪਿੰਡ ਵਾਸੀਆਂ ਵੱਲੋਂ ਵਧਾਈਆਂ ਦਿੱਤੀਆਂ ਗਈਆਂ ਲੋਹੜੀ ਦੀਆਂ। ਉੱਥੇ ਹੀ ਸਿੱਧੂ ਦੇ ਫੈਨ ਵੀ ਅੱਜ ਛੋਟੇ ਸ਼ੁਭ ਦੀ ਤਸਵੀਰ ਦੇਖ ਕੇ ਭਾਵੁਕ ਵੀ ਹੋਏ ਤੇ ਖੁਸ਼ ਵੀ ਨਜ਼ਰ ਆਏ। ਉੱਥੇ ਹੀ ਮਾਤਾ ਨੇ ਵੀ ਕੁਝ ਭਾਵੁਕ ਗੱਲਾਂ ਕੀਤੀਆਂ ਕਿ ਸਾਡਾ ਸ਼ੁਭ ਸਾਡੇ ਕੋਲੋਂ ਚਲਾ ਗਿਆ, ਪਰ ਪਰਮਾਤਮਾ ਨੇ ਸਾਨੂੰ ਫਿਰ ਤੋਂ ਖੁਸ਼ੀਆਂ ਬਖਸ਼ੀਆਂ ਨੇ। ਅੱਜ ਉਸੇ ਖੁਸ਼ੀਆਂ ਦੇ ਤਹਿਤ ਹੀ ਅਸੀਂ ਲੋਹੜੀ ਦਾ ਤਿਉਹਾਰ ਮਨਾ ਰਹੇ ਹਾਂ, ਪਰ ਛੋਟੇ ਸ਼ੁਭ ਦੇ ਆਉਣ ਨਾਲ ਸਾਡੇ ਘਰ ਦੇ ਵਿੱਚ ਖੁਸ਼ੀਆਂ ਤਾਂ ਆਈਆਂ ਨੇ, ਪਰ ਸ਼ੁਭਦੀਪ ਸਿੱਧੂ ਮੂਸੇਵਾਲੇ ਦਾ ਘਾਟਾ ਕਦੇ ਵੀ ਪੂਰਾ ਨਹੀਂ ਹੋ ਸਕਦਾ, ਕਿਉਂਕਿ ਸਿੱਧੂ ਨੇ ਆਪਣੀ ਪਹਿਚਾਣ ਆਪਣੇ ਗੀਤਾਂ ਦੇ ਨਾਲ, ਆਪਣੇ ਬੋਲਾਂ ਦੇ ਨਾਲ ਬਣਾਈ ਸੀ ਤੇ ਅੱਜ ਵੀ ਉਸਦੇ ਫੈਨ ਉਸ ਨੂੰ ਯਾਦ ਕਰਦੇ ਨੇ। ਅੱਜ ਇਸ ਖੁਸ਼ੀ ਦੇ ਮਾਹੌਲ ਦੇ ਮੌਕੇ ਤੁਸੀਂ ਦੇਖ ਸਕਦੇ ਹੋ ਹਵੇਲੀ ਦੇ ਵਿੱਚ ਜੋ ਮਾਹੌਲ ਹੈ, ਕਿਤੇ ਮਾਂ ਨੂੰ ਖੁਸ਼ੀ ਵੀ ਹੈ ਪਰ ਮਾਂ ਦੀਆਂ ਅੱਖਾਂ ਨਮ ਵੀ ਨਜ਼ਰ ਆਈਆਂ, ਉੱਥੇ ਹੀ ਮਾਤਾ ਭਾਵੁਕ ਵੀ ਨਜ਼ਰ ਆਏ ਤੇ ਛੋਟੇ ਸ਼ੁਭ ਨਾਲ ਸਭ ਨੇ ਲਾਡ ਲੜਾਇਆ, ਸਭ ਨੇ ਪਿਆਰ ਕੀਤਾ। ਤਾਂ ਦੋਸਤੋ ਹੁਣ ਵੀਡੀਓ ਦੱਬ ਕੇ ਸ਼ੇਅਰ ਕਰਨੀ ਹੈ, ਕਮੈਂਟਾਂ 'ਚ ਆਪਣੀ ਰਾਏ ਸਾਂਝੀ ਕਰਨੀ ਹੈ। ਸਿੱਧੂ ਮੂਸੇਵਾਲੇ ਦਾ ਜਲਦ ਇੱਕ ਨਵਾਂ ਗੀਤ ਵੀ ਆਉਣ ਜਾ ਰਿਹਾ, ਜਿਸ ਦਾ ਹਲੇ ਤੱਕ ਕੋਈ ਵੀ ਤੋੜ ਨਹੀਂ ਬਣਿਆ, ਕਿਉਂਕਿ ਸਿੱਧੂ ਮੂਸੇਵਾਲਾ ਨਾ ਤਾਂ ਮੁੱਕਿਆ ਸੀ ਤੇ ਨਾ ਹੀ ਮੁੱਕਣਾ, ਕਿਉਂਕਿ ਸਿੱਧੂ ਦੇ ਗੀਤ ਲਗਾਤਾਰ ਆ ਰਹੇ ਨੇ ਤੇ ਹੁਣ ਸਿੱਧੂ ਦਾ ਨਵਾਂ ਗੀਤ ਜੋ ਮੁਕੰਮਲ ਤੌਰ ਤੇ ਅਨਰਿਲੀਜ਼ਡ Song ਹੋਵੇਗਾ ਤੇ ਉਸ ਦੀ ਵੀਡੀਓ ਸ਼ੂਟ ਚੱਲ ਰਹੀ ਹੈ ਤੇ ਜਲਦੀ ਉਹ ਗਾਣਾ YouTube channel ਉੱਪਰ ਪਾ ਦਿੱਤਾ ਜਾਵੇਗਾ। ਤਾਂ ਦੋਸਤੋ ਹੁਣ ਫੈਨਸ ਦੀ ਉਡੀਕ ਵੀ ਖਤਮ ਹੋਣ ਜਾ ਰਹੀ ਹੈ ਤੇ ਸਿੱਧੂ ਮੂਸੇਵਾਲਾ ਦੀ ਹਵੇਲੀ ਦੇ ਵਿੱਚ ਖੁਸ਼ੀਆਂ ਦੀ ਲਹਿਰ ਦੇਖਣ ਨੂੰ ਮਿਲੀ। ਤਾਂ ਚਾਰੇ ਪਾਸੇ ਹਵੇਲੀ ਦੇ ਵਿੱਚ ਖੁਸ਼ੀਆਂ ਨਜ਼ਰ ਆਈਆਂ। ਅੱਜ ਛੋਟੇ ਸ਼ੁਭ ਦੀ ਪਹਿਲੀ ਲੋਹੜੀ ਸੀ ਤੇ ਸਭ ਨੇ ਛੋਟੇ ਸ਼ੁਭ ਨੂੰ ਦੇਖਿਆ ਤੇ ਬੜੇ ਖੁਸ਼ ਵੀ ਨਜ਼ਰ ਆ ਰਹੇ ਨੇ। ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਛੋਟਾ ਸ਼ੁਭ ਹਾਸੀਆਂ ਖੇਡੀਆਂ ਨਜ਼ਰ ਆ ਰਿਹਾ ਕਰਦਾ ਤੇ ਛੋਟਾ ਸ਼ੁਭ ਖੇਡਦਾ ਹੋਇਆ ਨਜ਼ਰ ਆ ਰਿਹਾ। ਸਾਰੇ ਹੱਥਾਂ ਦੇ ਵਿੱਚ ਗੋਦੀ ਦੇ ਵਿੱਚ ਬੱਚਿਆਂ ਨੂੰ ਖਿਡਾ ਰਹੇ ਨੇ, ਲਾਡ ਕਰ ਰਹੇ ਨੇ, ਦੁਲਾਰ ਕਰ ਰਹੇ ਨੇ ਤੇ ਇਹ ਬੱਚਿਆਂ ਦਾ ਪਿਆਰ ਹੈ। ਤੇ ਆਹ ਦੇਖ ਸਕਦੇ ਹੋ ਸਿੱਧੂ ਮੂਸੇਵਾਲੇ ਦੀ ਹਵੇਲੀ ਦੇ ਵਿੱਚ ਅੱਜ ਫਿਰ ਤੋਂ ਖੁਸ਼ੀਆਂ ਪਰਤੀਆਂ ਨੇ। ਇੱਕ ਦਿਨ ਉਹ ਸੀ ਜਿੱਦੇ ਛੋਟੇ ਸ਼ੁਭ ਨੇ ਜਨਮ ਲਿਆ ਸੀ ਤੇ ਉਸ ਦਿਨ ਤੋਂ ਖੁਸ਼ੀਆਂ ਵਾਪਸ ਪਰਤੀਆਂ ਨੇ, ਉਹ ਮਾਹੌਲ ਹਵੇਲੀ ਦਾ ਫਿਰ ਤੋਂ ਬਣਨ ਲੱਗਿਆ। ਤਾਂ ਛੋਟੇ ਸ਼ੁਭ ਨੂੰ ਪਿਆਰ ਕਰਨ ਵਾਲੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਅੱਜ ਮਾਤਾ ਖੁਸ਼ ਵੀ ਨਜ਼ਰ ਆਈ ਤੇ ਭਾਵੁਕ ਵੀ। ਕਿਤੇ ਨਾ ਕਿਤੇ ਸਿੱਧੂ ਮੂਸੇਵਾਲੇ ਦਾ ਗਮ ਜਿਹੜਾ ਬਹੁਤ ਵੱਡਾ ਹੈ, ਕਿਉਂਕਿ ਸਿੱਧੂ ਮੂਸੇਵਾਲਾ ਆਪਣੀ ਛੋਟੀ ਉਮਰ ਦੇ ਵਿੱਚ ਨਾਮ ਬਣਾ ਕੇ ਇਸ ਦੁਨੀਆ ਤੋਂ ਚਲਾ ਗਿਆ, ਪਰ ਅੱਜ ਕਹਿ ਸਕਦੇ ਹਾਂ ਵੀ ਛੋਟੇ ਸ਼ੁਭ ਨੇ ਉਸ ਹਵੇਲੀ ਦੇ ਵਿੱਚ ਖੁਸ਼ੀਆਂ ਦੀ ਬਹਾਰ ਵਾਪਸ ਲੈ ਆਂਦੀ ਹੈ ਤੇ ਛੋਟੇ ਸ਼ੁਭ ਦੇ ਲੋਹੜੀ ਦੇ ਜਸ਼ਨ ਜਿਹੜੇ ਨੇ ਹਵੇਲੀ ਦੇ ਵਿੱਚ ਮਨਾਏ ਗਏ ਤੇ ਸਭ ਨੂੰ ਲੋਹੜੀ ਵੀ ਵੰਡੀ ਗਈ। ਤਾਂ ਦੇਖ ਸਕਦੇ ਹੋ ਤਸਵੀਰਾਂ ਬਿਆਨ ਕਰਦੀਆਂ ਨੇ। ਆਓ ਸੁਣਾਉਂਦੇ ਹਾਂ ਪਰਿਵਾਰਕ ਮੈਂਬਰਾਂ ਨੇ ਕੀ ਕੁਝ ਕਿਹਾ, ਸੁਣ ਕੇ ਕਰ ਦਿਓ ਵੀਡੀਓ ਨੂੰ ਸ਼ੇਅਰ।
ਮੈਂ ਤਾਂ ਕੀ ਕਹੋਗੇ, ਅੱਜ ਸਿੱਧੂ ਦੀ ਖੁਸ਼ੀ ਮਨਾਉਣ ਆਏ ਹੋ ਇੱਥੇ?
ਬਹੁਤ ਖੁਸ਼ੀ ਹੋਈ ਹੈ ਜੀ, ਏਦੂ ਵੱਧ ਖੁਸ਼ੀ ਕੀ ਹੋਊਗੀ?
ਦਰਸ਼ਕਾਂ ਨੂੰ ਤਾਂ ਮੈਂ ਇਹੀ ਮੈਸੇਜ ਦੇਣਾ ਚਾਹੂੰਗੀ ਵੀ ਉਹਨਾਂ ਦੀਆਂ ਲੱਖਾਂ ਕਰੋੜਾਂ ਅਰਦਾਸਾਂ ਦੇ ਸਦਕਾ ਅੱਜ ਕਹਿੰਦੇ ਹੁੰਦੇ ਆ ਭੁੱਬਲ ਤੇ ਪਾਣੀ ਪਿਆ। ਥੋੜ੍ਹਾ ਜਿਹਾ ਮਨ ਨੂੰ ਹੋਇਆ, ਉਹ ਤਾਂ ਘਾਟਾ ਤਾਂ ਉਹਦਾ ਸ਼ੁਭ ਦਾ ਘਾਟਾ ਤਾਂ ਸਾਰੀ ਜ਼ਿੰਦਗੀ ਨਹੀਂ ਪੂਰਾ ਹੋ ਸਕਦਾ, ਤੇ ਪਰ ਇਹ ਇੱਕ ਸਾਡੇ ਜਿਉਣ ਦਾ ਮਕਸਦ।
ਖੁਸ਼ੀਆਂ ਭਰਤੀਆਂ ਨੇ ਹਵੇਲੀ ਦੇ ਵਿੱਚ, ਕੀ ਕਹਿਣਾ ਚਾਹੋਗੇ
ਕਹਿਣਾ ਤਾਂ ਰਾਜੇ ਅਸੀਂ ਹੁਣ ਕਹਿਣ ਯੋਗ ਤਾਂ ਸਾਡੇ ਕੋਲ ਕੁਛ ਹੈ ਹੀ ਨਹੀਂ।
ਅੱਜ? ਹਾਂਜੀ।
ਜਿਹੜੀ ਚੀਜ਼ ਅਸੀਂ ਗਵਾਈ ਹੈ ਨਾ, ਉਹ ਚਲੋ ਪਰਮਾਤਮਾ ਨੇ ਫੇਰ ਹੀ ਸਾਨੂੰ ਛੋਟੇ ਰੂਪ 'ਚ ਵਾਪਸ ਕਰਤੀ, ਠੀਕ ਹੈ।
ਹੂੰ ਹੂੰ
ਪਰ ਇਹ ਜਿਹੜੀ ਅੱਜ ਖੁਸ਼ੀ ਹੈ, ਇਹ ਵੀ ਬਹੁਤ ਖੁਸ਼ੀ ਹੈ। ਜਿਹੜਾ ਗਮ ਹੈ ਦੇਖੋ, ਉਹ ਤਾਂ ਅਸੀਂ ਭੁਲਾ ਨਹੀਂ ਸਕਦੇ, ਠੀਕ ਹੈ। ਪਰ ਜਿਹੜੀ ਅੱਜ ਸਾਨੂੰ ਪਰਮਾਤਮਾ ਨੇ ਦੁਬਾਰਾ ਖੁਸ਼ੀ ਦਿੱਤੀ ਹੈ, ਇਹ ਤੋਂ ਅਸੀਂ ਬਹੁਤ ਖੁਸ਼ ਹਾਂ।
ਪਹਿਲੀ ਲੋਹੜੀ ਹੈ ਅੱਜ ਛੋਟੇ ਸ਼ੁਭ ਦੀ।
ਪਹਿਲੀ ਲੋਹੜੀ ਹੈ। ਪਹਿਲੀ ਪਿਛਲੇ ਸਾਲ ਵੀ ਮੈਂ ਲੋਹੜੀ ਪਾ ਕੇ ਗਈ ਸੀ, ਇਹੀ ਪਰਮਾਤਮਾ ਥੱਲੇ ਅਰਦਾਸ ਕਰਕੇ ਗਈ ਸੀ ਵੀ ਮੇਰਾ ਵਾਹਿਗੁਰੂ ਮੇਰੇ ਸ਼ੁਭ ਨੂੰ ਵਾਪਸ ਕਰ ਦਿਓ। ਮੇਰੀ ਵਾਹਿਗੁਰੂ ਨੇ ਸੁਣ ਲਈ, ਮੇਰਾ ਸ਼ੁਭ ਵਾਪਸ ਆ ਗਿਆ। ਬਹੁਤ ਖੁਸ਼ ਹਾਂ। ਖੁਸ਼ੀਆਂ ਦੇ ਵੀ ਲਫ਼ਜ਼ ਬਹੁਤ, ਮਤਲਬ ਜਿੰਨੇ ਵੀ ਅਸੀਂ ਕਹੀਏ ਓਨੇ ਅਸੀਂ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਹਾਂ।
ਪਹਿਲੀ ਵਾਰ ਕਈ ਲੋਕਾਂ ਨੇ ਸ਼ੁਭ ਨੂੰ ਦੇਖਿਆ, ਛੋਟੇ ਸ਼ੁਭ ਨੂੰ, ਤੇ ਬੜੀ ਖੁਸ਼ੀ ਲੱਗ ਰਹੀ ਹੈ।
ਹਾਂ, ਬਹੁਤ ਖੁਸ਼ੀ ਰਾਜੇ। ਅਸੀਂ ਤਾਂ ਹੁਣ ਪਹਿਲਾਂ ਤਾਂ ਸੁੱਖਾ ਸੁੱਖ ਕੇ ਲੈਤਾ, ਹੁਣ ਅਸੀਂ ਇਹਨੂੰ ਦਿਨੋਂ ਦਿਨਾਂ ਹੀ ਦੇਖਦੇ ਵੀ ਛੇਤੀ ਛੇਤੀ ਵੱਡਾ ਹੋਵੇ, ਅਸੀਂ ਉਹਦੇ ਜਿੱਡਾ ਹੀ ਕਰ ਲਈਏ, ਹਨਾ।
ਹੂੰ ਹੂੰ
ਪਰਮਾਤਮਾ ਕਰੂਗਾ, ਹਨਾ।
ਅੱਛਾ।
ਤੇ ਅਸੀਂ ਬਸ ਪਰਮਾਤਮਾ ਦਾ ਸ਼ੁਕਰਾਨਾ ਹੀ ਕਰਦੇ ਹਾਂ ਅਸੀਂ ਤਾਂ। ਪਰ ਅੱਜ ਤੱਕ ਮੈਂ ਕੁਛ ਨਹੀਂ ਬੋਲੀ, ਅੱਜ ਮੈਂ ਖੁਸ਼ੀ 'ਚ ਬੋਲ ਰਹੀ ਹਾਂ ਵੀ ਮੇਰੀ ਵਾਹਿਗੁਰੂ ਨੇ ਸੁਣ ਲਈ, ਇਹਦੀ ਲੰਬੀ ਉਮਰ ਕਰੇ। ਪਰ ਉਹ ਜਿਹੜਾ ਸਾਨੂੰ ਗਮ ਹੈ ਨਾ, ਉਹ ਤਾਂ ਸਾਨੂੰ ਗਮ ਹੈਗੀ ਹੈਗਾ।
ਅ, ਕਿਤੇ ਨਾ ਕਿਤੇ ਉਸ ਗਮ ਨੂੰ
ਉਹ ਗਮ ਤਾਂ ਸਾਨੂੰ ਜ਼ਿੰਦਗੀ ਭਰ ਹੀ ਨਹੀਂ ਆਉਂਦਾ ਸਾਡੇ ਸਾਹਾਂ 'ਚ ਵੀ। ਮੈਨੂੰ ਇਹ ਲੱਗਦਾ ਵੀ ਸਾਡੇ ਮਰਿਆਂ ਦੇ ਵੀ ਨਹੀਂ ਬਖਸ਼ਣਾ ਹੋਵੇ ਨਾ, ਠੀਕ ਹੈ। ਪਰ ਜਿਹੜੀ ਅੱਜ ਖੁਸ਼ੀ ਸਾਨੂੰ ਪਰਮਾਤਮਾ ਨੇ ਵਾਪਸ ਦਿੱਤੀ ਹੈ, ਅਸੀਂ ਵਾਹਿਗੁਰੂ ਦਾ ਇਹ ਵੀ ਸ਼ੁਕਰਾਨਾ ਕਰਦੇ ਹਾਂ।
ਸਿੱਧੂ ਦੇ ਪ੍ਰਸ਼ੰਸਕਾਂ ਨੂੰ ਕੀ ਕਹੋਗੇ, ਅੱਜ ਪੂਰੇ ਦੇਸ਼ 'ਚ ਲੋਹੜੀ ਮਨਾਈ ਜਾ ਰਹੀ ਹੈ?
ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜੇ ਜਿੱਥੇ ਜਿੱਥੇ ਵੀ ਲੋਹੜੀ ਮਨਾ ਰਹੇ ਨੇ। ਪਹਿਲਾਂ ਸਾਰੇ ਲੋਕਾਂ ਦੇ ਦੁਆਵਾਂ ਨਾਲ ਹੀ ਸ਼ੁਭ ਵਾਪਸ ਆਇਆ ਹੈਗਾ। ਜੇ ਅਸੀਂ ਕਹੀਏ ਵੀ ਇੱਕ ਦੇ ਵਾਪਸ ਆਇਆ, ਇੱਕ ਦੇ ਬੋਲਣ ਨਾਲ ਵਾਪਸ ਆਇਆ, ਇੱਕ ਦੇ ਨਾਲ ਨਹੀਂ। ਦੇਸ਼ਾਂ ਵਿਦੇਸ਼ਾਂ 'ਚ ਬੈਠਿਆਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇੰਨਾ ਵੀ ਮਤਲਬ ਰੋਜ਼ਾਨਾ ਹੀ ਅਰਦਾਸਾਂ ਕਰਦੇ ਸੀਗੇ ਸਾਰੇ, ਸਭ ਦੀਆਂ ਅਰਦਾਸਾਂ ਪੂਰੀਆਂ ਹੋ ਰਹੀਆਂ।
ਨਵਾਂ ਗੀਤ ਵੀ ਆ ਰਿਹਾ ਜੀ ਸਿੱਧੂ ਦਾ।
ਨਵਾਂ ਗੀਤ ਆ ਰਿਹਾ, ਸਾਨੂੰ ਖੁਸ਼ੀ ਹੈ, ਉਹਦੀ ਬਹੁਤ ਖੁਸ਼ੀ ਹੈ। ਤੇ ਪਰਮਾਤਮਾ ਇਹਨੂੰ ਲੰਬੀ ਉਮਰ ਕਰੇ। ਮੈਂ ਤਾਂ ਇਹ ਕਹਿੰਦੀ ਹਾਂ ਵੀ ਮੇਰੀ ਉਮਰ ਸ਼ੁਭ ਨੂੰ ਲਾ ਦੇ, ਬਸ ਇਹਨੂੰ ਵੱਡਾ ਹੋਇਆ ਵੇਖੀਏ ਅਸੀਂ। ਜਿਹੜੇ ਸੁਪਨੇ ਉਹਦੇ ਪੂਰੇ ਕਰਨੇ ਸੀ, ਅਸੀਂ ਤੇ ਪੂਰੇ ਕਰੀਏ। ਤਾਂ ਜਿਹੜੇ ਸਾਡੇ ਦੁੱਖ ਵਾਲੇ ਨੇ, ਉਹ ਤਾਂ ਦੁੱਖ ਨਾਲ ਹੀ ਨੇ ਸਾਡੇ। ਉਹਨੂੰ ਵੀ ਅਸੀਂ ਬਹੁਤ ਉਂਗਲਾਂ ਨਾਲ ਮਿਣ ਮਿਣੀ ਵੱਡਾ ਕੀਤਾ ਸੀ, ਪਰ ਹੁਣ ਇਹਨੂੰ ਵੀ ਅਸੀਂ ਇਸੇ ਤਰ੍ਹਾਂ ਹੀ ਵੱਡਾ ਕਰਨਾ, ਪਰਮਾਤਮਾ ਨੇ ਵੱਡਾ ਕਰਨਾ। ਪਰ ਜਿਹੜੀ ਖੁਸ਼ੀ ਸਾਨੂੰ ਅੱਡ ਹੈ, ਅੱਜ ਸਾਡੀ ਵਾਪਸ ਕਰਤੀ ਖੁਸ਼ੀ।
ਸਿੰਘ ਮੂਸਾ ਜੀ।
ਸਰਪੰਚ ਜੀ, ਅੱਜ ਸ਼ੁਭ ਦੀ ਛੋਟੇ ਦੀ ਪਹਿਲੀ ਲੋਹੜੀ ਹੈ, ਕਿਵੇਂ ਲੱਗ ਰਿਹਾ ਹੈ, ਪਹੁੰਚੇ ਹੋ ਤੁਸੀਂ?
ਬਹੁਤ ਹੀ ਵਧੀਆ ਲੱਗ ਰਿਹਾ ਜੀ। ਜੇ ਪਿਛਲੀ ਗੱਲ ਨੂੰ ਵੀ ਯਾਦ ਲੱਗਦਾ ਤਾਂ ਅਫਸੋਸ ਵੀ ਹੁੰਦਾ ਹੈ।
ਹੂੰ
ਅੱਜ ਦੀ ਚੀਜ਼ ਨੂੰ ਅਸੀਂ ਦੇਖ ਕੇ ਤਾਂ ਤਾਂ ਅਸੀਂ ਖੁਸ਼ ਵੀ ਹਾਂ।
ਹੂੰ
ਬਹੁਤ ਚੜ੍ਹਦੀ ਕਲਾ ਜੀ, ਸਾਰਾ ਅਸੀਂ ਖੁਸ਼ ਹਾਂ, ਨਗਰ ਦੇ ਸਾਰੇ ਬੈਠੇ ਮਨਾ ਰਹੇ ਹਾਂ ਸਾਰੇ ਰਲ ਮਿਲ ਕੇ ਲੋਹੜੀ।
ਹੂੰ ਇੱਕ ਪਾਸੇ ਗਮਾਂ ਦਾ ਮਾਹੌਲ ਸੀ ਤੇ ਅੱਜ ਖੁਸ਼ੀਆਂ ਜਿਹੜੀਆਂ ਪਰਤੀਆਂ ਨੇ ਤੇ ਪਹਿਲੀ ਵਾਰ ਜਸ਼ਨ ਦਾ ਮਾਹੌਲ ਦੇਖਣ ਨੂੰ ਮਿਲਿਆ।
ਖੁਸ਼ ਜਸ਼ਨ ਦਾ ਮਾਹੌਲ ਜੀ।
ਹਾਂਜੀ, ਕਿਵੇਂ ਲੱਗ ਰਿਹਾ?
ਪਹਿਲਾਂ ਉਹ ਸਿੱਧੂ ਵੇਲੇ ਵੀ ਪਹਿਲਾਂ ਅਸੀਂ ਬਹੁਤ ਖੁਸ਼ੀਆਂ ਮਨਾਈਆਂ ਨੇ ਤੇ ਉਦੋਂ ਪਤਾ ਤੁਹਾਨੂੰ ਪਤਾ ਹੀ ਹੈ ਵੀ ਇਦੋਂ ਪਹਿਲਾਂ ਅੱਜ ਤਾਈਂ ਉਦਾਸ ਸੀ, ਅੱਜ ਅਸੀਂ ਪੂਰਾ ਖੁਸ਼ੀ ਦਾ ਮਾਹੌਲ ਆ ਗਿਆ।
ਹੂੰ ਹੂੰ ਹੂੰ
ਜਿੱਦੇ ਛੋਟੇ ਸਿੱਧੂ ਨੇ ਜਨਮ ਲਿਆ, ਉਹਦੇ ਵੀ ਅਸੀਂ ਖੁਸ਼ੀਆਂ ਮਨਾਈਆਂ, ਉਹਦੇ ਵੀ ਸਾਰੇ ਇੱਥੇ ਸੀਗੇ ਤੇ ਉਹਦੇ ਆਤਿਸ਼ਬਾਜ਼ੀਆਂ ਵਗੈਰਾ ਜੋ ਪਟਾਕੇ ਉਹਦੇ ਵੀ ਆਪਾਂ ਚਲਾਏ ਸਾਰਿਆਂ ਨੇ, ਤੇ ਉਹ ਉਹੀ ਅੱਜ ਜਸ਼ਨ ਅੱਜ ਬਣਿਆ ਪਿਆ।
ਹੂੰ ਹੂੰ ਫਿਰ ਤੇ ਸਿੱਧੂ ਦੀ ਤਰ੍ਹਾਂ ਜਿਵੇਂ ਸਿੱਧੂ ਜਸ਼ਨ ਮਨਾਉਂਦਾ ਹੁੰਦਾ, ਅੱਜ ਮਾਹੌਲ ਜਸ਼ਨ ਦਾ ਬਣਿਆ ਪਿਆ, ਪਹਿਲੀ ਲੋਹੜੀ ਹੈ ਸਿੱਧੂ ਦੀ।
ਹਾਂ ਬਾਈ, ਵਧੀਆ ਜਸ਼ਨ, ਜਿਵੇਂ ਸਿੱਧੂ ਦਾ ਅੱਗੇ ਮਾਹੌਲ ਹੁੰਦਾ ਨਾ, ਉਵੇਂ ਜਸ਼ਨ ਮੰਨੀ ਜਾਂਦਾ ਅੱਜ।
ਹੂੰ ਹੂੰ
ਪੂਰੇ ਸਾਰੇ ਪਿੰਡ ਨੂੰ ਖੁਸ਼ੀ ਹੈਗੀ ਹਨਾ, ਸਾਰਾ ਪਿੰਡ ਆਇਆ ਬੈਠਾ ਹੈਗਾ, ਵਧੀਆ ਖੁਸ਼ੀ ਮਨਾਈ ਜਾਂਦੇ ਹੈਗੇ, ਪੂਰਾ ਚਾਅ ਚੜਿਆ ਪਿਆ ਹੈਗਾ।
ਹੂੰ ਸਿੱਧੂ ਦੇ ਫੈਨਸ ਨੂੰ ਕੀ ਕਹੋਗੇ? ਨਵਾਂ ਗੀਤ ਵੀ ਆ ਰਿਹਾ ਸੁਣਨ ਚ ਆਇਆ।
ਹਾਂ, ਨਵਾਂ ਗਾਣਾ ਆ ਰਿਹਾ, ਬਹੁਤ ਜਲਦੀ ਆ ਰਿਹਾ ਗਾਣਾ, ਤੇ ਸਿੱਧੂ ਦੇ ਫੈਨਸਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਬਹੁਤ ਜਲਦੀ ਤੋਂ ਜਲਦੀ ਗਾਣਾ ਆ ਰਿਹਾ ਹੈਗਾ ਤੇ ਤੁਹਾਡਾ ਇੰਤਜ਼ਾਰ ਦੀਆਂ ਘੜੀਆਂ ਖਤਮ ਹੋਣ ਵਾਲੀਆਂ ਨੇ।
ਹੂੰ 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 ਖਤਮ ਹੋਣਾ।